ਹਾਂਜੀ ਬਾਬੇ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਲੱਗੇ ਆਪਾਂ mitti ਬਣਾਉਣ mudloder ਨਾਲ। ਉਹ ਆਉਂਦਾ। ਉੱਡਦੀ ਗਰਦ। ਐਂ ਦੀ ਲੰਘਾਉਣਾ ਕਿ ਆਉਂਦੀ ਲੰਘਾਉਣੇ, ਵੇਖ ਲਾ, ਐਂ ਦੀ ਹੋਵੇ। ਲਓ ਜੀ, ਲੱਗੇ ਅੱਜ mitti ਪਟਾਉਣ। ਇਹ ਆਪਣਾ ਖੇਤ ਉੱਚਾ, 2 ਕਿੱਲਿਆਂ ਦਾ ਘੇਰਾ ਕਰਾਂਗੇ ਬਾਅਦ 'ਚ ਕਰਾਏ ਨਾ। ਇੱਧਰ arjun 605 ਤੇ ਉਧਰ 44 ਤੇ ਉਧਰ ਆਪਣਾ sonalika DI 35। ਲੱਗੇ ਪੁੱਟਣ mitti ਤੇ ਖੇਤ ਤੁਸੀਂ ਵੇਖ ਹੀ ਸਕਦੇ ਜੇ। ਲਓ ਜੀ।
ਹਥੌੜੀ ਮਾਰ, ਹਥੌੜੀ। ਵਿੰਗਾ ਕਰ ਦੇ ਉਹਨੂੰ ਮਾੜਾ ਜਿਹਾ।
ਲਓ ਜੀ, ਪਾਉਣ ਲੱਗਾ ਗੇੜਾ। ਤੇ ਪਤੰਦਰ ਆਈ ਤੋਰੀ ਜਾਂਦਾ। ਲੱਗਦਾ ਪਤਾ ਟਰੈਕਟਰ ਫੁੱਲ ਭਰ ਕੇ ਚੱਲਣ ਦੀ ਹੈ। 8-10 ਟਰਾਲੀਆਂ ਪਟਾਉਣੀਆਂ ਆਪਾਂ, ਇਹ ਕਿੱਲਾ ਕਰਨਾ ਬਰਾਬਰ ਉਧਰ। ਤੇ mitti ਤੁਸੀਂ ਵੇਖ ਸਕਦੇ ਜੇ, ਪੂਰੀ ਜਾਂਦਾ ਕੰਮ। ਐਨੀ ਐਨੀ ਪਟਾਉਂਦੇ ਆਪਾਂ। ਲਓ ਜੀ, ਪਹਿਲੀ ਟਰਾਲੀ ਵੇਲੀ ਭਰ। ਤੇ ਆਪਾਂ 3-3 ਇੰਚੀ ਪਟਾਉਂਦੇ ਆ, 4-4, ਜ਼ਿਆਦਾ ਨਹੀਂ ਪਟਾਉਣੀ, ਮੁੜ ਕੇ ਵੇਖਣਾ ਵੀ ਪੈਂਦਾ ਸਾਰਾ। ਤੇ ਲੱਗੇ ਪਟਾਉਣ ਆਪਾਂ, 8-10 ਟਰਾਲੀਆਂ ਪਾਉਣੀਆਂ, ਘਰੇ ਪਾਉਣੀਆਂ ਆਪਾਂ ਬਸ ਆਪਣੇ। ਨਾਲੇ ਪੈਲੀ ਉੱਚੀ ਪੱਧਰੀ ਕਰਾਂਗੇ 2 ਕਿੱਲੇ ਦਾ plot. ਬਾਕੀ ਤੇ ਚਲੋ ਚੱਲੀ ਜਾਂਦਾ ਕੰਮ। ਬੰਨੇ ਤੇ ਜਾ ਕੇ ਬਹਿੰਦਾ ਜੇ ਡਰਾਈਵਰ ਬੈਠਾ ਨਵਾਂ। ਡੈਡੀ ਇਹਦਾ ਆਪ ਮੁੰਡੇ ਦਾ ਚੱਲ ਗਿਆ ਬਾਹਰ। ਨਹੀਂ ਮੁੜਿਆ ਨਹੀਂ, ਅੜ ਗਈ ਗੱਲ। ਉਹ ਟਾਇਰ ਸਿੱਧੇ ਕਰ।
ਉਹ ਡੁੱਲਦੀ ਜਾਂਦੀ ਸਾਰੀ ਮਗਰ। ਕਰਤਾ ਕੰਮ। ਇਹਦੇ ਟਾਇਰ ਜਮਾਂ ਹੀ ਖਤਮ ਆ ਭੈਣ ਚੋ। ਆਵਾਜ਼ ਕਰੋ ਚੈੱਕ ਕਰੀ, 744 ਹੈ, ਤਿੰਨ ਸਟਾਰ। ਸਿੱਧੀ ਆਂਦੀ ਤੇ ਘਰੇ ਹੀ ਆਪਣੇ। ਲਓ ਜੀ, ਪਹਿਲੀ ਟਰਾਲੀ ਭਰ ਗਈ ਆ। ਲਓ ਜੀ, ਦੂਜੀ ਟਰਾਲੀ ਲਾਤੀ ਆ। ਇਹ arjun ਲੱਗਾ ਹੁਣ, ਪਹਿਲਾਂ sonalika ਸੀ। ਇਹ ਵੀ ਚੰਗਾ ਧੂਪ ਆਉਂਦੀ ਵੈਸੇ ਟਰੈਕਟਰ ਦਾ, ਖੇ ਕਰੋ ਚੈੱਕ। ਤੇ ਆਪਣੀਆਂ ਅਜੇ ਭਰੀਆਂ ਪੈਲੀਆਂ ਦੇ ਕਰਕੇ ਘੱਟ ਆ, ਨਹੀਂ ਤੇ ਬਾਹਲੀ ਜ਼ਿਆਦਾ ਸੁੱਕੇ ਦੀ ਹੁੰਦੀ ਆ।
ਲਓ ਜੀ, ਤੀਜੀ ਟਰਾਲੀ ਲੱਗ ਪਏ ਭਰਨ ਤੇ ਇਹਨੂੰ ਬਾਅਦ 'ਚ ਆਪਾਂ ਦੂਜੇ ਕਰਾਹ ਨਾਲ ਪੱਧਰਾ ਕਰ ਦਾਂਗੇ। ਤੇ ਟਰੈਕਟਰ ਤੇ ਬਹਿ ਜਾਂਦਾ ਥੱਲੇ ਵੀ। ਚਲੋ, ਇਹ ਤੀਜੀ ਭਰ ਕੇ ਹੁਣ ਤੋਰ ਦਿੰਨੇ ਆ ਤੇ ਉਧਰ ਦੂਜੀ ਵੀ ਹੈਗੀ ਆ ਟਰਾਲੀ। ਲਓ ਜੀ, ਭਰ ਗਈ ਟਰਾਲੀ ਦਾ ਮਸ਼ੀਨ ਵੀ ਸਾਡਾ ਵੀ ਵਿਖਾਣਾ। ਉਹ ਵੀ ਹੈਗਾ ਟਰੈਕਟਰ।
ਕੁਦਰਤ ਆ ਜਾਂ ਤਿਤ ਕਰਮ ਨ ਹੋਈ, ਤੂੰ ਕਰਤਾ ਤੂੰ ਮੈਂ ਜਾਏ ਕਰੇ ਨ ਹੋਈ। ਬਲਿਹਾਰੀ ਕੁਦਰਤ ਵਸਤੂਆ, ਤੇਰਾ ਅੰਤ ਨ ਜਾਈ ਲਖਿਆ।
ਲਓ ਜੀ, ਲੱਗ ਗਈ ਚੌਥੀ ਟਰਾਲੀ। ਤੇ ਇਹ ਵੀ ਭਰ ਕੇ ਆਪਾਂ 10 ਕੁ ਟਰਾਲੀਆਂ ਚੁੱਕਣੀਆਂ ਇੱਥੋਂ ਵੀ, ਜਿਹੜਾ ਬਰਾਬਰ ਜਿਹਾ ਹੋ ਜਾਏ ਕੰਮ, ਜ਼ਿਆਦਾ ਨਹੀਂ ਆਪਾਂ ਪਟਾਉਣੀ, ਨਾਲੇ ਆਪਣੇ ਘਰੇ ਪੈਣ ਦੀ, ਉਹਦੇ ਕਰਕੇ ਹੁਣ ਪੈ ਜੂਗੀ। mahindra ਆ ਗਿਆ ਭਰਨ ਤੇ ਉਧਰ ਉਹ ਵੀ sonalika ਵੀ ਆ ਗਿਆ ਤੇ ਇਹਨਾਂ ਭਰਨੀ ਇੱਕ ਟਰਾਲੀ ਖੜਨੀ ਹੈ। ਲਓ ਜੀ, ਛੇਵੀਂ ਟਰਾਲੀ ਲੱਗ ਗਈ ਆ ਤੇ ਸੱਤਵੀਂ ਉਧਰ ਪੰਜਵੀਂ ਘੱਲਤੀ ਆ ਆਪਣੀ ਤੇ ਇੱਕ ਆਪਣਾ ਗਵਾਂਢੀ ਭਰਾ ਕੇ ਲੈ ਗਿਆ। ਤੇ ਇਹ 'ਚ ਆਪਾਂ ਬਸ ਪੁੱਟਣੀ ਆ, ਇੱਕ ਟਰਾਲੀ ਹੋਰ ਪੁੱਟਾਂਗੇ ਤੇ ਬਾਕੀ ਇਧਰੋਂ ਵਿਹਣੇ ਆ, ਪੁੱਟਦੇ ਆ। ਤੇ ਹੁਣ ਟਾਈਮ ਲੱਗ ਗਿਆ ਨਾ। ਚਲੋ ਜੀ, ਵੀਡੀਓ ਨੂੰ ਕਰਦੇ ਇੱਥੇ ਹੀ ਐਂਡ। ਤਾਂ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰਦੇ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ।